ਗੁਰਦਾਸਪੁਰ ਦੇ ਪਿੰਡ ਤਿੱਬੜ ਵਿੱਚ ਕਾਰ ਅਤੇ ਸਕੂਟਰ ਸਵਾਰ ਮਹਿਲਾ ਦੀ ਹੋਈ ਜ਼ਬਰਦਸਤ ਟੱਕਰ। ਮਹਿਲਾ ਦੀ ਹਾਲਤ ਗੰਭੀਰ, ਪਿੰਡ ਵਾਸੀਆਂ ਨੇ ਪਹੁੰਚਾਇਆ ਹਸਪਤਾਲ। ਕਾਰ ਚਾਲਕ ਪੰਜਾਬ ਪੁਲਿਸ ਦੇ ਹੁਸ਼ਿਆਰਪੁਰ ਜੇਲ੍ਹ ਦਾ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਜੋ ਡਿਊਟੀ ਤੋਂ ਵਾਪਸ ਆ ਰਿਹਾ ਸੀ। ਮਹਿਲਾ ਪਿੰਡ ਭੁੰਮਲੀ ਦੀ ਰਹਿਣ ਵਾਲੀ ਹੈ, ਜੋ ਸਕੂਲ ਤੋਂ ਆਪਣੇ ਬੱਚੇ ਲੈਣ ਜਾ ਰਹੀ ਸੀ। ਪਿੰਡ ਵਾਸੀਆਂ ਨੇ ਵੀਡੀਓ viral ਕਰਨ ਤੋਂ ਬਾਅਦ ਦੱਸਿਆ ਕਿ ਕਾਰ ਸਵਾਰ ਕਈ ਦੂਰ ਤੱਕ ਸਕੂਟੀ ਨੂੰ ਘਸੀਟਦਾ ਲੈ ਗਿਆ। ਤਿੱਬੜ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਉਹਦਾ ਸਹਾਰਾ ਕੋਈ ਨਹੀਂਗਾ। ਉਹਦੇ ਛੋਟੇ ਛੋਟੇ ਬੱਚੇ ਆ, ਨਾ ਉਹਦਾ ਸਹੁਰਾ ਸਾਹਿਬ ਆ, ਨਾ ਉਹਦੀ ਸੱਸ ਆ, ਨਾ ਉਹਦਾ ਘਰ ਵਾਲਾ ਵਾ, ਤਾਂ ਕੋਈ ਨਹੀਂਗਾ। ਉਹਦਾ ਆਸਰਾ ਸਿਰਫ ਪਿੰਡ ਦਾ ਹੀ ਆ। ਜੋ ਬਣਦੀ ਆ ਤੇ ਕਾਰਵਾਈ ਕੀਤੀ ਜਾਵੇ।
ਸੋ ਆਪਾਂ ਦੱਸਾਂ ਕਿ PB 07AA 0050 number ਦੀ ਗੱਡੀ, ਜੋ ਕਿ ਇੱਕ ਸਰਕਾਰੀ ਮੁਲਾਜ਼ਮ, ਪੁਲਿਸ ਮੁਲਾਜ਼ਮ ਆਪਣੀ ਜੇਲ੍ਹ 'ਚ ਨੌਕਰੀ ਕਰਕੇ ਹੁਸ਼ਿਆਰਪੁਰ ਤੋਂ ਧਾਰੀਵਾਲ ਪਰਤ ਰਿਹਾ ਸੀ ਤੇ ਉਸਨੇ ਅੰਮ੍ਰਿਤਾ ਕੌਰ, ਜੋ ਭੁੰਬਲੀ ਦੀ ਵਸਨੀਕ ਹੈ, ਉਹ ਆਪਣੀ ਸਾਈਡ ਤੋਂ ਆ ਰਹੀ ਸੀ। ਇਸ ਮੁਲਾਜ਼ਮ ਨੇ ਆਊਟਸਾਈਡ ਆ ਕੇ ਤੇ ਇਸ ਸਕੂਟਰੀ ਨੂੰ ਵੇਖ ਲਓ ਕਿਸ ਤਰ੍ਹਾਂ ਕੁਚਲਿਆ ਹੈ ਤੇ ਜੋ ਅੰਮ੍ਰਿਤਾ ਕੌਰ ਹੈ, ਉਹਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਪੁਲਿਸ ਦੀ ਕਾਰਵਾਈ ਹੋ ਰਹੀ ਹੈ ਤੇ ਪਿੰਡ ਵੱਲੋਂ ਤੇ ਪਰਿਵਾਰ ਵੱਲੋਂ ਵੀ ਮੰਗ ਹੈ ਕਿ ਇਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਜਿੰਨਾ ਨੁਕਸਾਨ ਹੈ, PB 07AA 0050 number ਗੱਡੀ ਔਰ ਸਕੂਟਰੀ ਦਾ ਨੰਬਰ PB 06BB 0553। ਸੋ ਸਾਰੇ ਹੀ ਪਿੰਡ ਦੀ ਤੇ ਪਰਿਵਾਰ ਦੀ ਇਹੋ ਮੰਗ ਹੈ ਕਿ ਇਸ ਤੇ ਕਾਨੂੰਨੀ ਕਾਰਵਾਈ ਕਰਕੇ ਤੇ ਇਨਸਾਫ ਜਿਹੜਾ ਵਾ ਉਹ ਦਿੱਤਾ ਜਾਵੇ। ਸੋ ਆਊਟਸਾਈਡ ਆਏ ਆ ਇਹ ਵੀਰ, ਜਿਹੜਾ ਜੇਲ੍ਹ ਵਿੱਚ ਨੌਕਰੀ ਕਰਦਾ ਹੁਸ਼ਿਆਰਪੁਰ। ਧੰਨਵਾਦ।